ਸ੍ਰੀ ਸਰਵਨ ਸਿੰਘ ਬੱਲ, PPS, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ, ਜ਼ਿਲ੍ਹਾ ਜਲੰਧਰ ਦਿਹਾਤੀ ਨੇ ਦੱਸਿਆ ਕਿ ਇੰਸਪੈਕਟਰ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਨਿਗਰਾਨੀ ਹੇਠ ਮਿਤੀ 15 ਮਾਰਚ 2025 ਨੂੰ SI Avtar ਲਾਲ ਸਮੇਤ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਕਸਬਾ ਬਿਲਗਾ ਤੋਂ ਔਜਲਾ ਰੋਡ ਤੇ ਪੁੱਜੀ ਤਾਂ ਸੜਕ ਦੇ ਸੱਜੇ ਪਾਸੇ ਪਿੱਪਲ ਦੇ ਦਰਖਤ ਹੇਠਾਂ ਚਾਰ ਨੌਜਵਾਨ ਖੜੇ ਦਿਖਾਈ ਦਿੱਤੇ, ਜਿਨ੍ਹਾਂ ਦੀ ਤਲਾਸ਼ੀ ਲੈਣ ਤੇ ਉਹਨਾਂ ਪਾਸੋਂ 207 ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਇਆ। ਇਹਨਾਂ ਤੇ ਮੁਕੱਦਮਾ ਨੰਬਰ 16 ਮਿਤੀ 14 ਮਾਰਚ 2025 ਅਪਰਾਧ ਦੀ ਧਾਰਾ 226185 NDPS act ਥਾਣਾ ਬਿਲਗਾ ਵਿਖੇ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਦੌਰਾਨੇ ਤਫਤੀਸ਼ ਦੋਸ਼ੀਆਂ ਨੂੰ ਮੁਕੱਦਮਾ ਹਜਾ ਵਿੱਚ ਬਾਅਦ ਪੁੱਛਗਿੱਛ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਅਰਸ਼ਦੀਪ ਸਿੰਘ ਉਰਫ ਅਰਸ਼ੀ, ਸੰਜੀਵ ਕੁਮਾਰ ਉਰਫ ਮਿੱਠੂ, ਲਵਪ੍ਰੀਤ ਉਰਫ ਲਵ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਮਿਤੀ 24 ਜੁਲਾਈ 2024 ਨੂੰ ਆਪਣੇ ਪਿੰਡ ਬਿਲਗਾ ਵਿਖੇ ਇੱਕ NRI Jeet Singh ਪੁੱਤਰ ਭਗਤ ਸਿੰਘ ਵਾਸੀ ਪੱਤੀ ਪੱਟੀ ਬਿਲਗਾ ਦੀ ਰਿਹਾਇਸ਼ ਅੰਦਰ ਤੜਕੇ 4 ਵਜੇ ਉਕਤ NRI Jeet Singh ਦੇ ਘਰ ਅੰਦਰ ਦਾਖਲ ਹੋ ਕੇ NRI Jeet Singh ਦੇ ਹੱਥ ਵਿੱਚ ਪਾਇਆ ਹੋਇਆ ਸੋਨੇ ਦਾ ਕੜਾ, ਸੋਨੇ ਦੀ ਚੈਨ ਅਤੇ ਦੋ ਮੁੰਦਰੀਆਂ ਤੇਜ਼ਧਾਰ ਹਥਿਆਰ ਦਿਖਾ ਕੇ ਡਰਾ ਧਮਕਾ ਕੇ ਲੁੱਟ ਖੋਹ ਕੀਤੀ ਸੀ, ਜੋ ਸੋਨੇ ਦਾ ਕੜਾ ਬਰਾਮਦ ਕੀਤਾ ਜਾ ਚੁੱਕਾ ਹੈ। ਫਿਲੌਰ ਤੋਂ ਇੰਦਰਜੀਤ ਸਿੰਘ ਬੈਂਸ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ SSP ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ SHO Bilga ਤੇ ਉਸ ਦੀ ਟੀਮ ਵੱਲੋਂ ਨਸ਼ਾ ਦੇ ਸੰਬੰਧ ਵਿੱਚ ਰੇਡ ਕੀਤਾ ਗਿਆ ਤੇ ਉੱਥੇ ਚਾਰ ਜਿਹੜੇ ਨਸ਼ੇ ਨਾਲ ਸੰਬੰਧਿਤ ਤਸਕਰ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ। ਨਸ਼ੀਲੀਆਂ ਗੋਲੀਆਂ ਇਹਨਾਂ ਕੋਲੋਂ 207 ਜਿਹੜੀਆਂ ਨੇ, ਉਹ ਬਰਾਮਦ ਕੀਤੀਆਂ ਗਈਆਂ ਨੇ।
ਜੀ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਵਰਣਨਯੋਗ ਹੈਗਾ ਵੀ ਥੋੜ੍ਹੇ ਅਰਸੇ ਪਹਿਲਾਂ ਇੱਕ NRI ਦੇ ਲੁੱਟ ਖੋਹ ਹੋਈ ਸੀ। ਘਰ ਦੇ ਅੰਦਰ ਕੰਧਾਂ ਟੱਪ ਕੇ ਨੌਜਵਾਨਾਂ ਨੇ ਉਹਦੇ ਕੋਲੋਂ ਕੜਾ, ਦੋ ਮੁੰਦੀਆਂ ਤੇ ਇੱਕ ਚੈਨੀ ਜਿਹੜੀ ਸੀ ਉਹ ਸੋਨੇ ਦੀ, ਉਹ ਲੁੱਟ ਕੇ ਲੈ ਗਏ ਸਨ।
ਠੀਕ ਹੈ ਸਰ, ਕਿਹੜੇ ਪਿੰਡ ਦਾ NRI ਸੀ?
ਇਹ ਬਿਲਗਾ ਪੱਟੀ, ਪੱਤੀ ਪੱਟੀ ਬਿਲਗੇ ਦਾ ਰਹਿਣ ਵਾਲਾ ਸੀ।
ਜੀ।
ਤੇ ਵਾਰਦਾਤ ਹੋਈ ਸੀ, ਇਹ ਵਾਰਦਾਤ ਵੀ ਟਰੇਸ ਕਰ ਲਈ ਗਈ ਹੈਗੀ ਆ।
ਜੀ।
ਤੇ ਇਹਦੇ ਵਿੱਚ ਕੜਾ ਜਿਹੜਾ ਕਰੀਬ 6 ਤੋਲੇ ਦਾ ਕੜਾ, ਉਹ ਬਰਾਮਦ ਕਰ ਲਿਆ ਤੇ ਬਾਕੀ ਮੁੰਦੀ ਹੈਗੀ ਆ ਦੋ ਤੇ ਇੱਕ ਹੈਗਾ ਉਹ ਕਿ ਸੁਨਿਆਰੇ ਕੋਲ ਵੇਚੀ ਆ ਚੈਨ ਲੁਧਿਆਣੇ ਦੇ, ਉਹ ਫਰਦਰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਉਹ ਵੀ ਰਿਕਵਰ ਕਰਾਂਗੇ ਜੀ।
ਸਰ, ਕੀ ਪਿਛੋਕੜ ਕੀ ਸਰ ਇਹਨਾਂ ਦਾ ਹੈਗਾ?
ਪਿਛੋਕੜ ਇਹਨਾਂ ਤੇ ਚੋਰੀ ਦੇ, ਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਇਹ ਜਿਹੜੀਆਂ ਆਪਣੇ ਬਿਲਗਾ ਇਲਾਕੇ ਦੇ ਵਿੱਚ ਨਸ਼ੇ ਦੇ ਨਾਲ ਨਾਲ ਜਿਹੜੀਆਂ ਮਾੜੀਆਂ ਵਾਰਦਾਤਾਂ ਕਰ ਰਹੇ ਸੀ, ਜਿਹਦੇ ਵਿੱਚ ਇੱਕ ਵਾਰਦਾਤ ਜਿਹੜੀ ਆ ਟਰੇਸ ਕੀਤੀ ਹੈਗੀ ਹੈ, ਜਿਹੜੇ ਕਿ NRI England ਤੋਂ ਜੀਤ ਰਾਮ, ਉਹਦੀ ਟਰੇਸ ਕੀਤੀ ਹੈ।
ਸਰ, ਹੋਰ ਵੀ ਕੋਈ ਵਾਰਦਾਤ ਕੋਈ ਟਰੇਸ ਹੋਈ ਹੈ ਜੀ ਇਸ ਪੁੱਛਗਿੱਛ ਦੇ ਦਰਮਿਆਨ ਜੀ?
ਪੁਲਿਸ ਰਿਮਾਂਡ ਹਾਸਲ ਕੀਤਾ, ਇਹਨਾਂ ਨੂੰ ਕੱਲ੍ਹ ਹੀ ਹਜੇ ਗ੍ਰਿਫਤਾਰ ਕੀਤਾ ਹੈਗਾ। ਆ ਵਾਰਦਾਤ ਟ੍ਰੇਸ ਹੋ ਗਈ ਆ। ਬਾਕੀ ਜਦੋਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਪੁਲਿਸ ਰਿਮਾਂਡ ਦੇ ਵਿੱਚ ਹੋਰ ਵੀ ਵਾਰਦਾਤਾਂ ਜਿਹੜੀਆਂ ਨਾ ਬਿਲਗੇ ਦੇ ਏਰੀਏ ਦੇ ਵਿੱਚ ਕੀਤੀਆਂ, ਉਹ ਟ੍ਰੇਸ ਹੋਣਗੀਆਂ।
ਸਰ, ਜੋ ਨਹੀਂ
ਬਿਲਕੁਲ ਜੀ, ਜਿਹੜਾ ਇੱਕ ਤੇ ਜਿਹੜਾ ਕੜਾ ਸੋਨੇ ਦਾ ਉਹ ਤੇ ਬਰਾਮਦ ਹੋ ਗਿਆ, ਬਾਕੀ ਜੇ ਜਿਹੜਾ ਦੂਸਰਾ ਇਹਨਾਂ ਨੇ ਵੇਚਿਆ ਹੈ, ਉਹਨੂੰ ਵੀ ਜਿਹੜਾ ਕਾਨੂੰਨ ਮੁਤਾਬਕ ਉਹਦੀ ਕਾਰਵਾਈ ਕੀਤੀ ਜਾਵੇਗੀ।